ਹਾਂਜੀ ਸਾਹਿਬ ਜੀ, ਕੀ ਨਾਮ ਜੀ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, son of Mahinder Singh, V P O Raiya, ਪੱਤੀ ਛੀਨੇਮਾਨ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕੀ ਮਾਮਲਾ ਜੀ? ਮਾਮਲਾ ਇਕੱਠੇ ਹੋਏ ਜੀ ਪ੍ਰੈਸ ਤੋਂ, ਕੀ ਕਹਿਣਾ?
ਮਾਮਲਾ ਸਾਡਾ ਇਹ ਹੈ ਜੀ, ਅਸੀਂ ਦੋਵਾਂ ਭਰਾਵਾਂ ਦੀ ਜ਼ਮੀਨ ਦਾ ਰਗੜਾ ਝਗੜਾ, ਠ- ਠੇਕੇ ਤੇ ਦਿੱ- ਦਿੱਤੀ ਨਹੀਂ ਐਰਕਾਂ ਤੇ ਸਾਡਾ ਵੀਰ ਭਰਾ ਸਾਡੀ ਉੱਦਾਂ ਮਦਦ ਕਰ ਰਿਹਾ ਤੇ ਸਾਨੂੰ ਉਹ ਵਾਹੁਣ ਬੀਜਣ ਤੋਂ ਸਾਨੂੰ ਮਾਰਨ ਪੈਂਦੇ, ਦਬਕੇ ਮਾਰਦੇ ਆ, ਮਾਰਨ ਦੀਆਂ ਧਮਕੀਆਂ ਦਿੰਦੇ ਆ। ਜੇ ਸਰਕਾਰੀ ਪਹਿ 'ਤੇ ਜਾਂਦੇ ਆ ਤੇ ਉੱਥੋਂ ਵੀ ਸਾਡੇ ਟਰੈਕਟਰਾਂ ਡਰਾਈਵਰਾਂ ਨੂੰ ਮਾਰਨ ਪੈਂਦੇ ਆ, ਦਾਤਰ ਲੈ ਕੇ, ਕਦੀ ਕੁਛ ਲੈ ਕੇ ਮਾਰਨ ਦੀਆਂ ਟੈਲੀਫੋਨਾਂ ਦੇ ਉੱਤੇ ਧਮਕੀਆਂ ਦਿੰਦੇ ਆ ਵੀ ਨਹਿਰੇ ਪਾ ਦਾਂਗੇ, ਗੋਲੀਆਂ ਮਾਰਾਂਗੇ, ਹੋਰ ਬੜਾ ਕੁਝ ਕਹਿੰਦੇ ਆ। ਮੇਰਾ ਦੋਰਾਂ ਸਾਡਾ ਕੱਦੂ ਸੁੱਕ ਗਿਆ। ਇਹ ਪੈਲੀ ਭਾਊ ਦੀ ਤੇ ਪੈਲੀ ਅਜੇ ਤੱਕ ਵਗਣ ਹੀ ਨਹੀਂ ਦਿੱਤੀ ਇਹਨਾਂ ਨੇ।
ਕਿੰਨੀ ਪੈਲੀ ਹੈ ਜੀ?
ਇਹ ਸਾਰੀ ਪਾ ਕੇ ਸਾਡੀਆਂ ਦਸ ਪੈਲੀਆਂ ਬਣਦੀਆਂ ਜੀ।
ਹੂੰ।
ਦਸ ਕਿੱਲੇ?
ਹਾਂ ਜੀ।
ਤੇ ਕਿੰਨੇ ਚਿਰ ਤੋਂ ਦਿੱਤੀ ਹੋਈ ਹੈ ਬਹਿਣ ਇਹਨਾਂ ਨੂੰ?
ਨਹੀਂ, ਐਰਕਾਂ ਦੇ ਅਸੀਂ ਠੇਕੇ ਤੇ ਦਿੱਤੀ ਨਹੀਂ ਕਿਸੇ ਨੂੰ ਵੀ, ਅਸੀਂ ਆਪ ਹੀ ਅਸੀਂ ਖੁਦ ਕ- ਕਰਨੀ ਚਾਹੁੰਦੇ ਹਾਂ। ਅਤੇ ਇਹ ਸਾਡੀ ਵੀਰ ਸਾਡਾ ਹਰਪਾਲ ਸਿੰਘ ਆ, ਇਹ ਸਾਡੀ ਹੈਲਪ ਕਰਦਾ, ਇਹਨੂੰ ਤਾਂ ਅਸੀਂ ਆਪਣਾ ਤੇਲ ਪਾਣੀ ਦਾ ਖਰਚਾ ਵਰਚਾ ਦੇਣਾ।
ਤੇ ਤੁਸੀਂ ਐਨ ਆਰ ਆਈ ਹੋ?
ਐਨ ਆਰ ਆਈ ਮੇਰਾ ਭਰਾ ਹੈ ਗੁਰਦਿਆਲ ਸਿੰਘ।
ਮੈਂ ਐਨ ਆਰ I citizen America ਦਾ।
ਹਾਂਜੀ ਹਾਂਜੀ।
ਤੇ ਤੁਸੀਂ ਹੁਣ ਕੀ ਇਨਸਾਫ਼ ਦੀ ਮੰਗ ਕਰਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਇਹ ਮਾਰਨ ਦੀਆਂ ਧਮਕੀਆਂ ਜਾਂ ਉਰਾ ਪਰਾ ਕਰਦੇ ਆ, ਇਹਨਾਂ 'ਤੇ ਸਰਕਾਰ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਆ ਇਹਨਾਂ 'ਤੇ ਪਰਚਾ ਦਿੱਤਾ ਕੀਤਾ ਜਾਵੇ।
ਪਰਚਾ ਰਜਿਸਟਰ ਕੀਤਾ ਜਾਏ।
ਠੀਕ ਹੈ ਜੀ।
ਸੰਬੰਧੀ ਤੁਸੀਂ ਟੈ- ਕੰ- ਲਿਖਤੀ ਕੰਪਲੇਂਟ ਦਿੱਤੀ ਹੈ?
ਕਿਸੇ ਵੱਡੇ ਅਫਸਰ ਨੂੰ?
ਹਾਂਜੀ ਹਾਂਜੀ, ਅਸੀਂ ਐਸ ਪੀ ਦਿਹਾਤੀ ਨੂੰ ਦਿੱਤੀ ਆ ਜੀ, ਇੱਥੇ ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ।
ਉਹ ਹਜੇ ਤੱਕ ਤੁਹਾਡਾ ਇਨਸਾਫ਼ ਮਿਲਿਆ ਕੋਈ ਤੁਹਾਨੂੰ?
ਸੋਲਾਂ ਤਰੀਕ ਦਿੱਤੀ ਜੀ, ਤਿੰਨ ਵਾਰਾਂ ਅਸੀਂ ਐਸ ਐਚ ਓ ਸਾਹਿਬ ਤੋਂ ਮਿਲ ਆਏ ਹਾਂ। ਕੱਲ੍ਹ ਵੀ ਅਸੀਂ ਗਏ ਹਾਂ, ਸਾਨੂੰ ਇੰਨਾ ਕੁਝ ਸਾਡੇ ਨਾਲ ਹੋਇਆ ਅਤੇ ਤਤਕਾਲੀ ਪੁਲਿਸ ਵਾਲੇ ਗਏ ਅਤੇ ਅੱਜ ਫੇਰ ਭਲਕੇ ਚਾਰ ਵਜੇ ਇੱਦਾਂ ਆਇਓ, ਇੱਦਾਂ ਆਇਓ, ਇੱਦਾਂ ਟਾਈਮ ਲੰਘਾਈ ਜਾਂਦੇ ਆ।
ਤੁਹਾਡੀ ਜਾਨ ਨੂੰ ਖਤਰਾ ਵੀ ਹੈ?
ਖਤਰਾ ਪੂਰਾ ਜੀ, ਸਾਨੂੰ ਉਹ ਬਾਹਰ ਅੰਦਰ ਨਿਕਲਣ ਨਹੀਂ, ਜਦੋਂ ਨਹੀਂ ਜਾਂਦੇ ਅਸੀਂ ਅਤੇ ਸਾਨੂੰ ਉਹ ਆਣ ਕੇ ਸਾਰੇ ਟੱਬਰ ਉਹ ਆਣ ਕੇ ਪੈ ਜਾਂਦੇ ਆ ਵੀ ਇਹ ਤੁਹਾਨੂੰ ਅਸੀਂ ਝੋਨਾ ਵੀ ਨਹੀਂ ਲਾਉਣ ਦੇਣਾ,
ਕੀ ਚਾਹੁੰਦੇ ਹੋ ਹੁਣ?
ਉਹ ਕਿੱਥੋਂ ਦੇ ਰਹਿਣ ਵਾਲੇ ਆ?
ਤੁਹਾਨੂੰ ਅਸੀਂ ਵਾਹੁਣੇ, ਉਹ ਵੀ ਰਈਏ ਦੇ ਆ ਜੀ।
ਰਈਏ ਦੇ।
ਨਹੀਂ, ਜ਼ਮੀਨ ਹੁਣ ਛੱਡ ਛੱਡਦੇ ਨਹੀਂ ਉਹ?
ਕੀ ਚਾਹੁੰਦੇ ਜੇ ਤੁਸੀਂ?
ਨਹੀਂ, ਜ਼ਮੀਨ ਤਾਂ ਸਾਡੇ ਕੋਲ ਆ, ਸਾਨੂੰ ਵਾਹੁਣ ਬੀਜਣ ਨਹੀਂ ਦਿੰਦੇ।
ਵਾਈ ਨਹੀਂ ਕਰਨ ਦਿੰਦੇ।
ਅੱਛਾ, ਵਾਹੁਣ ਬੀਜਣ
ਹਾਂਜੀ, ਵਾਹੀ ਨਹੀਂ ਕਰਨ ਦਿੰਦੇ।
ਜਿਹੜੀ ਪੈਲੀ ਹੈ ਕਿਹਨਾਂ ਦੇ ਨਾਂ ਤੇ ਹੈਗੀ ਹੈ?
ਪੈਲੀ ਕੋਤੇ ਦੇ ਭਾ ਗੁਰਦਿਆਲ ਸਿੰਘ ਦੇ ਨਾਂ 'ਤੇ ਆ, ਇਹਨਾਂ ਦੀਆਂ ਅੱਠ ਪੈਲੀਆਂ ਅਤੇ ਢਾਈ ਪੈਲੀਆਂ ਮੈਂ ਜਿਹੜੀਆਂ ਮਨਜੀਤ ਸਿੰਘ ਪ੍ਰੋਫੈਸਰ ਵਾ ਕੋਈ ਛੀਨਾ ਸਾਹਿਬ, ਉਹਨਾਂ ਤੋਂ ਮੈਂ ਤਿੰਨਾਂ ਸਾਲਾਂ ਵਾਸਤੇ ਚਾਰ ਲੱਖ 'ਚ ਠੇਕੇ 'ਤੇ ਲਈ ਆ, ਸਵਾ ਦੋ ਕਿੱਲੇ।
ਹੂੰ। ਹੂੰ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਜੇ ਇਹਨਾਂ ਨੂੰ?
ਅਸੀਂ ਤਾਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਕਿਰਪਾ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ। ਜਿਹੜੇ ਸਾਨੂੰ ਇਹ ਮਾਰਨ ਦੀਆਂ ਧਮਕੀਆਂ ਹੋਰ ਐਰਾ ਵਗੈਰਾ ਗੱਲਾਂ ਕਰਦੇ ਆ, ਇਹਨਾਂ 'ਤੇ ਜੋ ਸਾਡੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ 'ਤੇ ਪਰਚਾ ਕੱਟਿਆ ਜਾਵੇ। ਸਾਡਾ ਇਹਨਾਂ ਨਾਲ ਕੋਈ ਫੈਸਲਾ ਨਹੀਂ, ਸਾਨੂੰ ਇਹਨਾਂ ਤੋਂ ਖਤਰਾ ਵੀ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਇਹ ਸਾਡਾ ਕੋਈ ਨੁਕਸਾਨ ਕਰ ਦੇਣ।
ਕੀ ਲੱਗਦਾ ਜੇਕਰ ਤੁਹਾਡੀ ਜਾਨ ਹੀ ਮੰਨ ਲਓ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਊ?
ਇਹ ਉਹ ਜੀ ਜਿੱਥੇ ਵੀ ਕੋਈ ਸਾਡਾ ਕਿਤੇ ਵੀ ਕੋਈ ਮਾਲੀ ਜਾਨੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਉਹ ਜਿਹੜੀ ਸਾਨੂੰ ਦਬਕਾਰੀ ਪਾਰਟੀ, ਉਹ ਜ਼ਿੰਮੇਵਾਰ ਹੋਊ।
ਜਿਨ੍ਹਾਂ ਦੇ ਨਾਂ ਐਪਲੀਕੇਸ਼ਨ 'ਚ ਦਰਜ ਤੀਜੇ ਸਾਲ ਉਹਨਾਂ ਨੇ ਇਹਦਾ ਕਿੰਨੀ ਦਾ ਨਾ ਮੇਰਾ ਤੋਂ ਅਮਰੀਕਾ ਫੋਨ ਬੰਦ ਕਰ ਦਿੰਦੇ ਆ।
ਠੀਕ
ਅਨੇਕਾਂ ਵਾਰ ਫੋਨ ਕੀਤੇ, ਫੋਨ ਨਹੀਂ ਚੁੱਕਦੇ। ਹਾਰ ਕੇ ਅਸੀਂ ਦੋਵੇਂ ਜੀ ਇੱਥੇ ਆਏ ਆ ਕਿ ਦਿੰਦਾ ਨਹੀਂ ਗਾ। ਹਾਂਜੀ, ਆਹ ਵੇਖੋ ਇਹਦਾ ਕਿੰਨੀ ਦਾ। ਫਿਰ ਇਹਦਾ ਇਹਨੇ ਮਕਈ ਲਾ ਦਿੱਤੀ ਮੇਰੇ ਪੁੱਛੇ ਤੋਂ ਬਗੈਰ ਪੈਲੀ ਵਿੱਚ ਸਾਰੀ ਚ ਮੇਰੀ ਚ। ਹਾਂਜੀ, ਇਹ ਲਾ ਦਿੱਤੀਆਂ। ਮੈਂ ਕਿਹਾ ਜਿੰਨਾ ਚਿਰ ਪੈਸੇ ਨਾ ਦੇਗਾ, ਮੈਂ ਆਪਣੀ ਬੰਬੀ ਨਹੀਂ ਚੱਲਣ ਦੇਣੀ। ਹਾਂਜੀ, ਇਹਨੇ ਕੀ ਕੀਤਾ ਨੇ ਇਹਦਾ ਕਿੰਨੀ ਦਾ ਮੈਨੂੰ ਇਹਦਾ ਕਿੰਨੀ ਦਾ ਉਹ ਮ- ਮੈਂ ਜਿੰਦਾ ਲਾ ਦਿੱਤਾ। ਨਹੀਂ, ਇਹ ਇਹ ਲੈ ਗਿਆ।
ਹਾਂਜੀ, ਆਪਣਾ ਨਾਮ ਦੱਸੋ।
ਸਰ ਜੀ, ਮੈਂ ਨਾਮ ਮੇਰਾ Gurdial Singh, son of Dharam Singh, V and P O Raiya. ਮੈਂ ਇਹਦਾ ਕਿੰਨੀ ਦਾ ਸਿਟੀਜ਼ਨ ਅਮਰੀਕਾ ਦਾ, U S A N R I ਬੰਦਾ ਵਾਂ ਅਤੇ ਉਸ ਉਸੇ ਕਾਰਡ ਹੋਲਡਰ।
N R
ਮੇਰੀ ਸਾਰੀ ਫੈਮਿਲੀ, ਸਾਰੀ ਮੇਰੀ ਫੈਮਿਲੀ ਸਿਟੀਜ਼ਨ ਆ। ਬੱਚੇ ਮੇਰੇ ਉੱਥੇ, ਅਸੀਂ ਦੋਵੇਂ ਜੋ ਦੋਵੇਂ ਜੀ ਇੱਥੇ ਆਏ ਆ। ਇਹ ਸਾਨੂੰ ਨਿਸ਼ਾਨ ਸਿੰਘ ਨੇ ਜ਼ਮੀਨ ਅਸੀਂ ਦਿੱਤੀ ਸੀ ਠੇਕੇ ਦੇ ਉੱਤੇ ਅਤੇ ਇਹਨੇ ਇਹਦਾ ਦੋ ਸਾਲ ਸਾਡੇ ਨਾਲ ਸਹੀ ਵਰਤਦਾ ਰਿਹਾ। ਮੁੜ ਕੇ ਅਸੀਂ ਫੋਨ ਕਰਨਾ, ਫੋਨ ਬੰਦ ਆ, ਫੋਨ ਚੁੱਕਦਾ ਨਹੀਂ, ਫੋਨ ਬਿਜੀ ਆ। ਹਾਰ ਕੇ ਸਾਨੂੰ ਦੋਵਾਂ ਜੀਆਂ ਨੂੰ ਇੱਥੇ ਆਉਣਾ ਪਿਆ ਵੀ ਇਹਦਾ ਕਿੰਨੇ ਇਹਦੇ ਕੋਲ ਪੈਸੇ ਲੈਣੇ ਸੀ। ਇਹਨੇ ਦੋ ਲੱਖ ਦਾ ਝੂਠਾ ਚੈੱਕ ਦੇ ਦਿੱਤਾ ਮੈਨੂੰ। ਹਾਂਜੀ, ਇਹਨੇ ਮੇਰਾ ਜਿੰਦਾ ਤੋੜਿਆ। ਮੈਂ ਇਹਦਾ ਕੀ ਤਾਰਾਂ ਕੱਟੀਆਂ, ਇਹਨੇ ਫੇਰ ਜ਼ਬਰਦਸਤੀ ਮਕਈ ਭਰ ਲਈ। ਹਾਂਜੀ, ਅਤੇ ਫਿਰ ਇਹਦਾ ਕਿੰਨੀ ਧਮਕੀਆਂ ਦਿੰਦੇ ਆ। ਹੁਣ ਇਹਨਾਂ ਮੇਰਾ ਇਹਦਾ ਕਿੰਨੀ ਦਾ ਤਿੰਨ ਕਿੱਲੇ ਲੰਮਾ ਰਾਹ ਜਿਹੜਾ ਪੁੱਟ ਕੇ ਅਤੇ ਇਹਦਾ ਕੀ ਮੇਰੀ ਪੈਲੀ ਪੁੱਟ ਕੇ ਸੂਏ ਜਿੰਨੀ ਦੋ ਫੁੱਟ ਡੂੰਘੀ। ਹਾਂਜੀ, ਉਹ ਇਹਦਾ ਕਿੰਨੀ ਸਕੀਮੀ ਖਾਲ ਵੱਲੋਂ ਵੀ ਮੇਰਾ ਪਾਣੀ ਬੰਦ ਕਰਤਾ ਨਹਿਰ ਦਾ ਅਤੇ ਬੰਬੀ ਮੇਰੀ ਲਾਗੇ ਟੋਆ ਦਸ ਫੁੱਟ ਡੂੰਘਾ।
ਪੈਲੀ ਕਿੰਨੀ ਹੈ ਤੁਹਾਡੀ?
ਮੇਰੀ ਇਹਦੋਂ ਉੱਥੇ ਛੇ ਕਿੱਲੇ ਆ, ਦੋ ਕਿੱਲੇ ਇੱਧਰ ਮੇ- ਮੇਰੇ ਘਰ ਵਾਲੀ ਦੇ ਨਾਂ 'ਤੇ ਮੈਂ ਬੈ ਲਿਆ ਆ।
ਠੀਕ ਹੈ।
ਇਹਨੂੰ ਠੇਕੇ ਤੇ ਦਿੱਤੀ?
ਹਾਂਜੀ, ਇਹਨੂੰ ਇਹਨੂੰ ਠੇਕੇ 'ਤੇ ਦਿੱਤੀ, ਦੋ ਸਾਲ ਠੀਕ ਵਰਤਦਾ ਰਿਹਾ ਅਤੇ ਹੈਂ ਹੁਣ ਇਹ ਹੋਇਆ ਵੀ ਮੈਂ ਜਦੋਂ ਇਹ ਫੋਨ ਹੀ ਨਹੀਂ ਚੁੱਕਦਾ ਅਤੇ ਸਾਡੀ ਗੱਲ ਨਹੀਂ ਸੁਣਦਾ।
ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ ਫਿਰ?
ਹਾਂਜੀ, ਬਿਜੀ ਆ, ਬਿਜੀ ਆ, ਬਿਜੀ ਆ, ਫੋਨ ਬੰਦ ਆ।
ਤੁਹਾਨੂੰ ਪ੍ਰੂਫ ਦਿੱਤਾ ਕੋਈ ਪੈਸਿਆਂ ਦਾ ਉਹਨਾਂ ਨੇ?
ਹਾਂਜੀ।
ਪ੍ਰੂਫ ਦਿੱਤੇ ਪੈਸਿਆਂ ਦੇ?
ਹਾਂ, ਮੈਨੂੰ ਇਹਦਾ ਕਿੰਨੀ ਦਾ ਉਹਨੇ ਆ ਜਿਹੜਾ ਚੈੱਕ ਝੂਠਾ ਦੇ ਦਿੱਤਾ।
ਕਿੰਨੇ ਦਾ?
ਹਾਂਜੀ, ਦੋ ਲੱਖ ਦਾ।
ਪਾਸ ਨਹੀਂ ਹੋਇਆ?
ਦੋ ਲੱਖ ਮੈਂ ਲੈਣਾ, ਪਾਸ ਕਿੱਥੋਂ? ਉਹ ਬੈਂਕ ਵੱਲੋਂ ਮੈਂ ਉਹ ਉਹ ਮੀਮੋ ਲਵਾਈ ਉਹਨੂੰ, ਬੋਨਸ ਹੋਇਆ, ਉਹ ਮੈਂ ਉੱਥੇ ਫੋਟੋ ਲਵਾਈ ਆ।
ਤੇ ਤੁਸੀਂ ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ।
ਪੁਲਿਸ ਨੂੰ ਦੱਸਿਆ?
ਹਾਂਜੀ, ਪੁਲਿਸ ਨੂੰ ਜਾ ਕੇ ਦੱਸਿਆ ਵੀ ਇਹਦਾ ਕਿੰਨੀ ਦਾ ਇਹ ਬੰਦਾ ਨਜਾਇਜ਼ ਮੇਰੀ ਬੰਬੀ ਦੇ ਉੱਤੇ ਇਹਦਾ ਕਿੰਨੀ ਦਾ ਕਬਜ਼ਾ ਕਰੀ ਜਾਂਦਾ, ਮੈਨੂੰ ਮਾਰਨ ਪੈਂਦਾ। ਆਂਦਾ ਤੇਰੀ ਪੈਲੀ ਨਹੀਂ ਵਗਣ ਦੇਣੀ, ਵਾਹੂੰਗਾ ਤਾਂ ਮੈਂ ਵਾਹੂੰਗਾ, ਹੋਰ ਕਿਸੇ ਨੂੰ ਨਹੀਂ ਦੇਣੀ। ਮੈਂ ਕਿਹਾ ਮੈਂ ਤੈਨੂੰ ਨਹੀਂ ਪੈਲੀ ਦੇਣੀ, ਜੋ ਮੈਨੂੰ ਮਰਜ਼ੀ ਦੇ ਦੇ ਠੇਕਾ।
ਪਰ ਤੁਸੀਂ ਐਨ ਆਰ I ਹੋ, ਫਿਰ ਵੀ ਇਨਸਾਫ ਨਹੀਂ ਮਿਲ ਰਿਹਾ।
ਮੈਂ ਕਿਹਾ ਜੀ ਇਨਸਾਫ ਸਾਨੂੰ ਕਿੱਥੋਂ ਮਿਲਣਾ? ਮੈਂ D G P N R I wing ਨੂੰ ਦਰਖਾਸਤ ਦਿੱਤੀ ਆ, ਉਹਨਾਂ ਮਾਰਕ ਕੀਤੀ ਆ ਇਹਦਾ ਕਿੰਨੇ ਥਾਣਾ ਇਹਦਾ ਕਿੰਨੇ ਦਾ ਐਨ ਆਰ ਆਈ ਵਿੰਗ ਨੂੰ। ਅੱਛਾ, ਜਦੋਂ ਉਹਨਾਂ ਮੈਨੂੰ ਕਿਹਾ ਇਹਦਾ ਡੀ ਜੀ ਪੀ ਆਫਿਸ ਨੇ ਵੀ ਤੂੰ ਉੱਥੇ ਜਾ, ਤੇਰੀ ਐਪਲੀਕੇਸ਼ਨ ਘੱਲ ਦਿੰਦੇ ਆ। ਮੇਰੀ ਐਪਲੀਕੇਸ਼ਨ ਦਾ ਨੰਬਰ ਹੈ ਛੇ ਸੌ ਛੇ ਚਾਰ ਸੌ ਚਾਰ। ਹਾਂਜੀ, ਮੈਂ ਆਇਆ ਉੱਥੇ, ਐਪਲੀਕੇਸ਼ਨ ਆਈ। ਫਿਰ ਇਹਦਾ ਕਿੰਨੀ ਦਾ ਉੱਥੋਂ ਇੱਕ ਬੰਦਾ ਗਿਆ, ਉਹਨਾਂ ਭੇਜਿਆ, ਉਹ ਉਹਨਾਂ ਦੇ ਦਫ਼ਤਰੋਂ ਐਪਲੀਕੇਸ਼ਨ ਲੈ ਕੇ ਆਇਆ ਅਤੇ ਉਹ ਬੀਬੀ ਨੇ ਐਸ ਐਸ ਐਚ ਓ ਸੀਗੀ ਉਹ ਉਹਨੂੰ।
ਪਰ ਕੀ ਲੱਗਦਾ ਹੁਣ ਐਨ ਆਰ ਆਈ ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ ਹੁਣ ਤੱਕ?
ਮੈਂ ਕਿਹਾ ਇਹ ਤੇ ਵੇਖੋ, ਸਰਕਾਰ ਨੇ ਐਨ ਆਰ ਆਈ ਵਿੰਗ ਬਣਾਇਆ, ਤਨਖਾਹ ਲੈਂਦੇ ਆ ਇਹ ਸਟਾਫ, ਇਨਸਾਫ ਨਹੀਂ ਕਿਸੇ ਨੂੰ ਦੇ ਰਹੇ। ਜੇ ਸਾਡੀ ਸੁਣ ਸੁਣਵਾਈ ਹੁੰਦੀ ਉੱਥੇ ਪੁਲਿਸ ਵਿੱਚ, ਇਹਦਾ ਕਿਨੇ ਅਸੀਂ ਇੱਥੇ ਕੀ ਕਰਨ ਆਉਣਾ ਸੀ?
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਉਹ ਜਿਹੜਾ ਮੇਰਾ ਖਾਲ ਪੁੱਟਿਆ ਇਹਦਾ ਕਿੰਨੇ ਦਾ ਖੂਹ ਤਿੰਨਾਂ ਕਿੱਲਿਆਂ ਦਾ, ਉਹ ਮੇਰਾ ਬ- ਉਹ ਉਹ ਪੱਧਰਾ ਕਰਨ, ਮੇਰੀ ਬੰਬੀ ਦਾ ਨਹਿਰ ਦਾ ਪਾਣੀ ਲੱਗਦਾ ਕਰਨ। ਜਿਹੜਾ ਨਜਾਇਜ਼ ਇਹਨਾਂ ਕਬਜ਼ਾ ਕਰਕੇ ਰਾਹ ਪਾ ਲਿਆ ਮੇਰੀ ਪੈਲੀ ਵਿੱਚ ਦੀ ਮੇਰੀ ਸਹਿਮਤੀ ਤੋਂ ਬਗੈਰ, ਉਹ ਉਹ ਇਹਦਾ ਕਿੰਨੇ ਦਾ ਉਹ ਉਹਦੀ ਸਫਾਈ ਕਰਨ।
ਜੇ ਨਹੀਂ ਨਹੀਂ ਇਨਸਾਫ ਮਿਲਦਾ ਫਿਰ ਕੀ ਕੀ ਕਰੋਗੇ?
ਹੈਂ?
ਜੇਕਰ ਨਹੀਂ ਇਨਸਾਫ ਤੁਹਾਨੂੰ ਮਿਲਦਾ ਤਾਂ ਫਿਰ?
ਤੇ ਫਿਰ ਮੈਂ ਕੋਰਟ ਜਾਊਂਗਾ, ਫਿਰ ਹੋਰ ਕੀ ਕਰਨਾ? ਜੇ ਤੇ ਹੁਣ ਮ- ਮੈਨੂੰ ਤੁਹਾਡੇ ਕੋਲ ਆਉਣ ਦੀ ਕੀ ਲੋੜ ਸੀ? ਚੌਥਾ ਵਿੰਗ ਆ ਇਹਦਾ ਕਿੰਨੇ ਦਾ ਪ੍ਰੈਸ, ਜੇ ਪ੍ਰੈਸ ਵੀ ਮੈਨੂੰ ਇਨਸਾਫ ਨਾ ਦਊ ਤਾਂ ਕੋਰਟਾਂ ਤੇ ਬਥੇਰੀਆਂ ਫਿਰ।
ਠੀਕ ਠੀਕ ਹੈ, ਧੰਨਵਾਦ।
ਨਹੀਂ ਮੋਹ ਲੱਗੇ ਆ ਆਹ
ਕੋਈ ਨਹੀਂ, ਇੱਥੋਂ ਦਿਖਾ ਦਿਓ, ਇੱਥੋਂ ਦਿਖਾ ਦਿਓ। ਹਾਂ, ਠੀਕ ਹੈ, ਅੱਗੇ ਚਲੋ।
ਕਿੰਨੀ ਦਾ ਇਹਨੇ ਦਾ ਫੋਟੋ।
देश दुनिया की हर खबर सबसे पहले देखने के लिए फॉलो करें Sarvjan news YouTube, Facebook, Instagram और व्हाट्सएप चैनल पर।